ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਅੱਜ ਆਪਾਂ ਗੱਲ ਕਰਾਂਗੇ ਜਿਨ੍ਹਾਂ ਲੋਕਾਂ ਦੀ ਅਰਦਾਸ ਪੂਰੀ ਨਹੀਂ ਹੋ ਰਹੀ, ਉਹਨਾਂ ਦੀ ਇੱਛਾ ਪੂਰੀ ਨਹੀਂ ਹੋ ਰਹੀ, ਤਾਂ ਫਿਰ ਸਾਧ ਸੰਗਤ ਜੀ ਉਹ ਲੋਕ ਸਤਿਗੁਰ ਸੱਚੇ ਪਾਤਸ਼ਾਹ ਉੱਪਰ, ਪਰਮਾਤਮਾ ਉੱਪਰ ਭਰੋਸਾ ਰੱਖ ਕੇ ਇਹਨਾਂ ਦੋ ਪੰਕਤੀਆਂ ਦਾ ਜਾਪ ਕਰ ਲੈਣ, ਫਿਰ ਦੇਖਣਾ ਉਹਨਾਂ ਦੀ ਪਹਿਲੇ ਬੋਲ ਤੇ ਹੀ ਅਰਦਾਸ ਪੂਰੀ ਹੋ ਜਾਵੇਗੀ। ਕਈ ਭੈਣ ਭਰਾ ਕਮੈਂਟ ਕਰਕੇ ਆਖਦੇ ਹਨ ਕਿ ਸਾਡੇ ਘਰ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਤੇ ਅਸੀਂ ਪਾਠ ਵੀ ਕਰ ਕਰ ਥੱਕ ਚੁੱਕੇ ਹਾਂ, ਅਰਦਾਸਾਂ ਕਰ ਕਰ ਥੱਕ ਚੁੱਕੇ ਹਾਂ, ਪਰ ਸਾਡੀ ਅਰਦਾਸ ਪੂਰੀ ਨਹੀਂ ਹੋ ਰਹੀ। ਤਾਂ ਉਹਨਾਂ ਭੈਣ ਭਰਾਵਾਂ ਦੇ ਲਈ ਇਹ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ। ਜਿਹੜੇ ਭੈਣ ਭਰਾ ਕਹਿੰਦੇ ਕਿ ਬਰਕਤ ਨਹੀਂ, ਘਰ 'ਚ ਲੜਾਈ, ਕਲੇਸ਼, ਝਗੜਾ ਹੈ, ਉਹ ਇਹ ਵੀਡੀਓ ਅੱਜ ਵਾਲੀ ਭੈਣ ਭਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਜੋ ਅਸੀਂ ਚਾਰ ਪੰਕਤੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੇਕਰ ਇਹਨਾਂ ਪੰਕਤੀਆਂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਤਾਂ ਤੁਹਾਡੀ ਅਰਦਾਸ ਪਹਿਲੇ ਦਿਨ ਤੋਂ ਹੀ ਕਬੂਲ ਹੋ ਜਾਵੇਗੀ। ਇਹਨਾਂ ਪੰਕਤੀਆਂ ਦੇ ਜਾਪ ਕਰਨ ਦੇ ਨਾਲ ਸੱਚੇ ਪਾਤਸ਼ਾਹ ਦੇ ਕੰਨਾਂ ਤੱਕ ਤੁਹਾਡੀ ਅਰਦਾਸ ਜ਼ਰੂਰ ਪਹੁੰਚ ਜਾਵੇਗੀ। ਸੰਗਤ ਜੀ, ਨਾਲ ਹੀ ਨਾਲ ਉਹਨਾਂ ਪੰਕਤੀਆਂ ਦੇ ਅਰਥ ਸਮਝਣ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹਨਾਂ ਪੰਕਤੀਆਂ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ, ਉਹ ਆਪਾਂ ਸਭ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਪੰਕਤੀਆਂ ਬਾਰੇ ਜਿਹੜੀਆਂ ਕਿ ਮੇਰੇ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੇਂ ਦੀ ਹੈ। ਇਹ ਸ਼ਬਦ ਗੁਰੂ ਅਰਜਨ ਦੇਵ ਜੀ ਨੇ ਉਸ ਸਮੇਂ ਉਚਾਰਿਆ ਜਦੋਂ ਉਹਨਾਂ ਦੇ ਚਰਨਾਂ ਵਿੱਚ ਬਹੁਤ ਸਾਰੇ ਸਿੱਖ ਆਪਣੇ ਦੁੱਖ ਦਰਦ ਲੈ ਕੇ ਆਇਆ ਕਰਦੇ ਸਨ। ਲੋਕਾਂ ਨੂੰ ਬਿਮਾਰੀਆਂ ਬਹੁਤ ਵੱਧ ਚੁੱਕੀਆਂ ਸਨ, ਝਗੜੇ, ਕਰਜ਼ੇ ਤੇ ਸੰਤਾਨਹੀਨਤਾ ਵਰਗੀਆਂ ਸਮੱਸਿਆਵਾਂ ਵੀ ਬਹੁਤ ਵੱਧ ਚੁੱਕੀਆਂ ਸਨ। ਗੁਰੂ ਜੀ ਨੇ ਇੱਕੋ ਸਾਹ ਵਿੱਚ ਸਾਰੇ ਸਵਾਲਾਂ ਦਾ ਜਵਾਬ ਦੇ ਦਿੱਤਾ ਕਿ ਦੁੱਖਾਂ ਦਾ ਅਸਲ ਕਾਰਨ ਸਾਡਾ ਅਹੰਕਾਰ ਹੈ ਅਤੇ ਇਸ ਦਾ ਇਲਾਜ ਸਿਰਫ ਤੇ ਸਿਰਫ ਨਾਮ ਜਪ ਅਤੇ ਸਾਧ ਸੰਗਤ ਦੀ ਸੇਵਾ ਹੈ। ਕਹਿੰਦੇ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਇੱਕ ਵਾਰ ਇੱਕ ਬਹੁਤ ਅਮੀਰ ਸੇਠ ਆਇਆ। ਉਸ ਦਾ ਨਾਮ ਸੀ ਸੇਠ ਭਗਤ ਰਾਮ। ਉਹ ਬੜਾ ਹੀ ਧਨਵਾਨ ਸੀ, ਪਰ ਉਸ ਦੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਸੀ। ਉਸ ਨੇ ਬਹੁਤ ਸਾਰੇ ਤੀਰਥ ਯਾਤਰਾਵਾਂ ਕੀਤੀਆਂ, ਦਾਨ ਪੁੰਨ ਕੀਤਾ, ਪਰ ਕੁਝ ਨਾ ਲੱਗੇ ਲੱਭਿਆ। ਆਖਰ ਉਹ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਜਾ ਪਹੁੰਚਿਆ। ਸੇ ਸੇਠ ਨੇ ਰੋ ਰੋ ਕੇ ਅਰਦਾਸ ਕੀਤੀ, ਮਹਾਰਾਜ ਮੇਰੇ ਘਰ ਧਨ ਹੈ ਪਰ ਵਾਰਸ ਨਹੀਂ, ਮੇਰੀ ਅਰਦਾਸ ਕਿਉਂ ਨਹੀਂ ਸੁਣੀ ਜਾ ਰਹੀ? ਮੈਂ ਹਰ ਰੋਜ਼ ਨਾਮ ਜਪਦਾ ਹਾਂ, ਅਰਦਾਸ ਕਰਦਾ ਹਾਂ, ਪਰ ਮੇਰੀ ਕਈ ਸਾਲਾਂ ਤੋਂ ਇੱਕੋ ਅਰਦਾਸ ਹੈ ਜਿਹੜੀ ਉਹ ਪੂਰੀ ਨਹੀਂ ਹੋ ਰਹੀ।
ਗੁਰੂ ਜੀ ਮੁਸਕਰਾਏ ਤੇ ਬੋਲੇ, ਸੇਠ ਜੀ, ਤੇਰਾ ਧਨ ਤਾਂ ਬਾਹਰ ਪਿਆ ਹੈ, ਪਰ ਅੰਦਰ ਅਹੰਕਾਰ ਬਹੁਤ ਹੈ। ਜਦੋਂ ਤੱਕ ਤੇਰੇ ਅੰਦਰੋਂ ਮੈਂ ਨਹੀਂ ਜਾਂਦੀ, ਤਦ ਤੱਕ ਦੁੱਖ ਵੀ ਜਿਉਂਦਾ ਰਹੇਗਾ। ਗੁਰੂ ਜੀ ਨੇ ਉਸੇ ਵੇਲੇ ਇਹ ਸ਼ਬਦ ਉਚਾਰਿਆ, ਹਰ ਕਾ ਨਾਮ ਜਪਤ ਦੁੱਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਗੁਰੂ ਜੀ ਨੇ ਸੇਠ ਨੂੰ ਹੁਕਮ ਕੀਤਾ, ਹਰ ਰੋਜ਼ ਸਵੇਰੇ ਇਸ਼ਨਾਨ ਕਰਕੇ, ਸਾਫ਼ ਕੱਪੜੇ ਪਾ ਕੇ, ਮੂਲ ਮੰਤਰ ਦਾ ਜਾਪ ਕਰਕੇ ਫਿਰ ਇਹ ਚਾਰ ਪੰਕਤੀਆਂ ਦਾ ਜਾਪ ਇੱਕ ਸੌ ਅੱਠ ਵਾਰ ਜ਼ਰੂਰ ਕਰਨਾ। ਤੇ ਜਦੋਂ ਵੀ ਤੈਨੂੰ ਟਾਈਮ ਲੱਗੇ, ਕਿਸੇ ਵੀ ਦਿਨ, ਕਿਸੇ ਵੀ ਟਾਈਮ ਸੰਗਤ ਵਿੱਚ ਜਾ ਕੇ ਸੰਗਤ ਦੀ ਸੇਵਾ ਵੀ ਕਰਨੀ ਹੈ। ਆਪਣਾ ਸਾਰਾ ਕੰਮਕਾਰ ਛੱਡ ਕੇ ਸਿਰਫ ਨਾਮ ਤੇ ਭਰੋਸਾ ਰੱਖ। ਸੇਠ ਨੇ ਗੁਰੂ ਜੀ ਦਾ ਬਚਨ ਸਿਰ ਮੱਥੇ ਲਾਇਆ। ਉਹ ਹਰ ਰੋਜ਼ ਇਹੀ ਅਮਲ ਕਰਨ ਲੱਗ ਪਿਆ। ਉਸਦੇ ਮਨ ਦਾ ਹੰਕਾਰ ਹੌਲੀ-ਹੌਲੀ ਘਟਣ ਲੱਗਾ। ਉਹ ਸੰਗਤ ਦੀ ਸੇਵਾ ਕਰਦਾ, ਜੂਠੇ ਬਰਤਨ ਮਾਂਜਦਾ, ਲੰਗਰ ਛਕਦਾ ਤੇ ਗੁਰੂ ਦੇ ਨਾਮ ਵਿੱਚ ਲੀਨ ਹੋ ਜਾਂਦਾ। ਠੀਕ ਇੱਕ ਸਾਲ ਬਾਅਦ ਉਸੇ ਸੇਠ ਦੇ ਘਰ ਪੁੱਤਰ ਨੇ ਜਨਮ ਲਿਆ। ਸੇਠ ਗੁਰੂ ਜੀ ਦੇ ਚਰਨਾਂ ਵਿੱਚ ਆਇਆ ਤੇ ਰੋਂਦਾ ਹੋਇਆ ਬੋਲਿਆ, ਸਤਿਗੁਰੂ ਜੀ, ਮੈਂ ਸਮਝ ਗਿਆ, ਜਦੋਂ ਮੈਂ ਮਰ ਗਿਆ ਤਾਂ ਪੁੱਤਰ ਆਪੇ ਆ ਗਿਆ। ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਜਦੋਂ ਹਉਮੈ ਮਰ ਜਾਂਦੀ ਹੈ ਤਦ ਗੁਰੂ ਦੀ ਰਹਿਮਤ ਆਪੇ ਝੋਲੀ ਵਿੱਚ ਪੈ ਜਾਂਦੀ ਹੈ। ਇਹ ਸਾਖੀ ਆਪਾਂ ਨੇ ਇਸ ਸਾਖੀ ਦੇ ਅਨੁਸਾਰ, ਕਿਉਂਕਿ ਕਈ ਲੋਕਾਂ ਨੇ ਆਪਣੀਆਂ ਇਹਨਾਂ ਪੰਕਤੀਆਂ ਦਾ ਜਾਪ ਕਰਕੇ ਅਰਦਾਸਾਂ ਪੂਰੀਆਂ ਕਰਨ ਵਾਲਾ ਸ਼ਬਦ ਕਹਿਣ ਲੱਗ ਗਏ। ਬਹੁਤ ਸਾਰੇ ਲੋਕ ਇਹਨੂੰ ਅਰਦਾਸ ਪੂਰੀ ਕਰਨ ਵਾਲਾ ਸ਼ਬਦ ਕਹਿ ਕੇ ਇੱਕੀ ਦਿਨ, ਗਿਆਰਾਂ ਦਿਨ, ਇਕਤਾਲੀ ਦਿਨ ਇਸ ਸ਼ਬਦ ਦਾ ਰੋਜ਼ ਜਾਪ ਕਰਕੇ ਆਪਣੀਆਂ ਮੁਰਾਦਾਂ ਪੂਰੀਆਂ ਕਰਵਾਉਂਦੇ ਹਨ। ਸੋ ਸਾਧ ਸੰਗਤ ਜੀ, ਇਹ ਸ਼ਬਦ ਕੋਈ ਜਾਦੂ ਨਹੀਂ, ਇਹ ਗੁਰੂ ਅਰਜਨ ਦੇਵ ਜੀ ਦਾ ਸਾਨੂੰ ਦਿੱਤਾ ਹੋਇਆ ਅਹੰਕਾਰ ਮਾਰਨ ਦਾ ਬ੍ਰਹਮ ਅਸਤਰ ਹੈ। ਜਿਸ ਦਿਨ ਅਸੀਂ ਸੱਚੇ ਮਨ ਨਾਲ ਇਸ ਨੂੰ ਜਪਦੇ ਹਾਂ ਤਾਂ ਸਾਧ ਸੰਗਤ ਦੀ ਸੇਵਾ ਕਰਦੇ ਹਾਂ, ਉਸੇ ਦਿਨ ਸਾਡੀ ਅੜੀ ਹੋਈ ਅਰਦਾਸ ਪੂਰੀ ਹੋ ਜਾਂਦੀ ਹੈ, ਕਿਉਂਕਿ ਗੁਰੂ ਆਪ ਆਣ ਕੇ ਸਾਡੀਆਂ ਝੋਲੀਆਂ ਭਰਦੇ ਹਨ। ਸੋ ਅਸੀਂ ਹਿੰਮਤ ਨਹੀਂ ਹਾਰਨੀ। ਅਤੇ ਕਈ ਭੈਣ ਭਰਾ ਅਜਿਹੇ ਹਨ ਜਿਹੜੇ ਘਰ ਦੇ ਵਿੱਚ ਲੜਾਈ ਝਗੜੇ ਤੋਂ, ਬਿਮਾਰੀਆਂ ਤੋਂ, ਪੈਸੇ ਦੀ ਸਮੱਸਿਆ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹਨ ਤੇ ਅਜਿਹੀ ਹਾਲਤ ਦੇ ਵਿੱਚ ਉਹ ਹਿੰਮਤ ਹਾਰ ਜਾਂਦੇ ਹਨ ਅਤੇ ਹਰ ਪਾਸਿਆਂ ਤੋਂ ਉਹਨਾਂ ਨੂੰ ਨਿਰਾਸ਼ਾ ਹੀ ਨਿਰਾਸ਼ਾ ਦਿਖਦੀ ਹੈ। ਤਾਂ ਫਿਰ ਸੰਗਤ ਜੀ, ਹੁਣ ਗੱਲ ਕਰਾਂਗੇ ਐਸੀ ਵਿਧੀ ਬਾਰੇ ਜਿਸ ਵਿਧੀ ਦੇ ਨਾਲ ਅਰਦਾਸ ਕਰਨ ਦੇ ਨਾਲ ਸਾਡੀ ਜੋ ਅਰਦਾਸ ਹੈ ਉਹ ਪੂਰੀ ਹੋ ਜਾਵੇਗੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਤੱਕ ਪਹੁੰਚ ਜਾਵੇਗੀ। ਸੰਗਤ ਜੀ, ਜਦੋਂ ਵੀ ਲੱਗੇ ਕਿ ਸਾਡੀ ਅਰਦਾਸ ਅੜ ਚੁੱਕੀ ਹੈ ਜਾਂ ਸਾਡੇ ਘਰ ਵਿੱਚ ਦੁੱਖ ਵੱਧ ਗਿਆ ਹੈ, ਤਾਂ ਰਾਤ ਨੂੰ ਘਰ ਵਿੱਚ ਤੁਸੀਂ ਬਾਰਾਂ ਵਜੇ ਤੋਂ ਬਾਅਦ ਜੇਕਰ ਤੁਹਾਡੇ ਕੋਲੋਂ ਇਸ਼ਨਾਨ ਹੋ ਰਿਹਾ ਹੈ ਤਾਂ ਕਰ ਸਕਦੇ ਹੋ। ਜੇਕਰ ਇਸ਼ਨਾਨ ਨਹੀਂ ਹੁੰਦਾ ਤਾਂ ਬਾਰਾਂ ਤੋਂ ਤਿੰਨ ਵਜੇ ਦੇ ਵਿੱਚ ਤੁਸੀਂ ਬੰਦਗੀ ਕਰਨ ਬੈਠ ਜਾਣਾ ਹੈ।
ਫਿਰ ਸੰਗਤ ਜੀ, ਆਪਣੇ ਘਰ ਵਿੱਚ ਇੱਕ ਕਿਸੇ ਸੁੱਚੀ ਸਥਾਨ ਦੇ ਉੱਤੇ ਜਾਂ ਕਿਸੇ ਵੀ ਖਾਸ ਸਥਾਨ ਤੇ ਬੈਠ ਕੇ ਮੂਲ ਮੰਤਰ ਦਾ ਜਾਪ ਕਰਨਾ ਹੈ, ਉਹ ਵੀ ਗਿਆਰਾਂ ਵਾਰ ਕਰਨਾ ਹੈ ਅਤੇ ਫਿਰ ਆਪਣੇ ਮਨ ਦੀ ਜੋ ਵੀ ਅਰਦਾਸ ਹੈ, ਉਹ ਆਪਣੇ ਮਨ ਵਿੱਚ ਸੋਚ ਲੈਣੀ ਹੈ। ਸੰਗਤ ਜੀ, ਇਸ ਦੇ ਉਪਰੰਤ ਅਸੀਂ ਇਹਨਾਂ ਚਾਰ ਪੰਕਤੀਆਂ ਦਾ ਜਾਪ ਵੀ ਕਰਨਾ ਹੈ, ਕਿਉਂਕਿ ਜਦੋਂ ਅਰਦਾਸ ਕਰਨ ਤੋਂ ਪਹਿਲਾਂ, ਪੰਕਤੀਆਂ ਦਾ ਜਾਪ ਕਰਨ ਤੋਂ ਪਹਿਲਾਂ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਨਾ, ਤਾਂ ਫਿਰ ਸੰਗਤ ਜੀ, ਇਦਾਂ ਕਰਨ ਦੇ ਨਾਲ ਸਾਡਾ ਜੋ ਧਿਆਨ ਹੈ ਨਾ, ਉਹ ਸਤਿਗੁਰ ਸੱਚੇ ਪਾਤਸ਼ਾਹ ਵਿੱਚ ਜੁੜ ਜਾਂਦਾ ਹੈ। ਅਤੇ ਸੰਗਤ ਜੀ, ਇਹਦੇ ਉਪਰੰਤ ਅਸੀਂ ਇਹਨਾਂ ਚਾਰ ਪੰਕਤੀਆਂ ਦਾ ਜਾਪ ਕਰਨਾ ਹੈ। ਉਹਨਾਂ ਚਾਰ ਪੰਕਤੀਆਂ ਬਾਰੇ ਜਿਨ੍ਹਾਂ ਦਾ ਅਸੀਂ ਜਾਪ ਕਰਨਾ ਹੈ, ਪਹਿਲੀਆਂ ਦੋ ਪੰਕਤੀਆਂ ਆਪਾਂ ਤੁਹਾਨੂੰ ਦੱਸਾਂਗੇ। ਉਹ ਹਨ: ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਸੰਗਤ ਜੀ, ਇਸ ਪੰਕਤੀ ਵਿੱਚ ਹਰ ਕਾ ਨਾਮ ਜਪਤ ਦੁਖ ਜਾਏ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸਾਰੇ ਜਗਤ ਦੇ ਸਾਰੇ ਦੁੱਖਾਂ ਦਾ ਸਭ ਤੋਂ ਸੌਖਾ ਤੇ ਸਭ ਤੋਂ ਤੇਜ਼ ਅਤੇ ਸਭ ਤੋਂ ਪੱਕਾ ਇਲਾਜ ਸਾਨੂੰ ਦੱਸਦੇ ਹਨ। ਉਹ ਫਰਮਾਉਂਦੇ ਹਨ ਕਿ ਹਰ ਕਾ ਨਾਮ ਉਹ ਮਹਾ ਔਖਦ ਹੈ ਜਿਹੜੇ ਸਰੀਰ ਦੇ ਦੁੱਖ ਵੀ ਖਤਮ ਕਰਦਾ ਹੈ, ਮਨ ਦੇ ਦੁੱਖ ਵੀ ਮਿਟਾ ਦਿੰਦਾ ਹੈ ਤੇ ਆਤਮਾ ਦੇ ਜਨਮ ਜਨਮਾਂਤਰਾਂ ਦੇ ਦੁੱਖ ਵੀ ਖਤਮ ਕਰ ਦਿੰਦਾ ਹੈ, ਉਹਨਾਂ ਨੂੰ ਵੀ ਜੜੋਂ ਖਤਮ ਕਰ ਦਿੰਦਾ ਹੈ। ਫਿਰ ਸੰਗਤ ਜੀ, ਇਹ ਪੰਕਤੀ ਵਾਹਿਗੁਰੂ ਦਾ ਸਿੱਧਾ ਰੂਪ ਹੈ। ਇਹ ਤਾਂ ਉਹ ਅਨਹਦ ਸ਼ਬਦ ਹੈ ਜਿਹੜਾ ਸਾਰੀ ਸ੍ਰਿਸ਼ਟੀ ਦੇ ਪਹਿਲੇ ਪਲ ਤੋਂ ਲੈ ਕੇ ਅੱਜ ਤੱਕ ਬਿਨਾਂ ਰੁਕੇ ਚੱਲ ਰਿਹਾ ਹੈ। ਸੋ ਜਦੋਂ ਤੁਸੀਂ ਜਾਪ ਕਰਦੇ ਹੋ ਹਰ ਕਾ ਨਾਮ ਜਪਤ ਦੁਖ ਜਾਏ, ਤਾਂ ਫਿਰ ਸੰਗਤ ਜੀ, ਇਹਦਾ ਜਾਪ ਸੱਚੇ ਮਨ ਦੇ ਨਾਲ ਕਰਨ ਦੇ ਨਾਲ ਕਿੰਨੇ ਹੀ ਜਨਮਾਂ ਦੀ ਜੋ ਮੈਲ ਤੁਹਾਡੇ ਅੰਦਰ ਇਕੱਠੀ ਹੋਈ ਹੈ, ਉਹ ਮੈਲ ਚਾਹੇ ਗੁੱਸਾ, ਨਫ਼ਰਤ, ਈਰਖਾ ਜਾਂ ਫਿਰ ਕਿਸੇ ਵੀ ਰੂਪ ਦੇ ਵਿੱਚ ਹੋਵੇ, ਜਦੋਂ ਅਸੀਂ ਸੱਚੇ ਮਨ ਨਾਲ ਇਸ ਪੰਕਤੀ ਦਾ ਜਾਪ ਕਰਦੇ ਹਾਂ ਕਿ ਹਰ ਕਾ ਨਾਮ ਜਪਤ ਦੁਖ ਜਾਏ, ਤਾਂ ਫਿਰ ਸੰਗਤ ਜੀ, ਸਾਡੇ ਕਈ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਸੰਗਤ ਜੀ ਜੀ ਪੁਰਾਣੇ ਘਰ ਦੇ ਵਿੱਚ ਕਈ ਸਾਲਾਂ ਤੱਕ ਧੂੜ ਜਮ੍ਹਾਂ ਹੁੰਦੀ ਹੈ, ਪਰ ਜਦੋਂ ਹੀ ਉੱਥੇ ਕੋਈ ਸਫਾਈ ਕਰਦਾ ਹੈ ਤਾਂ ਉਹੀ ਘਰ ਸਾਫ਼ ਹੋ ਜਾਂਦਾ ਹੈ। ਉਸੇ ਤਰ੍ਹਾਂ ਹੀ ਜਦੋਂ ਅਸੀਂ ਆਪਣੀ ਜ਼ੁਬਾਨ ਨਾਲ ਇਸ ਪੰਕਤੀ ਦਾ ਜਾਪ ਕਰਦੇ ਹਾਂ ਤਾਂ ਸਾਡੇ ਮਨ ਅੰਦਰ, ਸਾਡੇ ਮਨ ਰੂਪੀ ਘਰ ਦੇ ਅੰਦਰ ਜੋ ਮੈਲ ਜਮ੍ਹਾਂ ਹੁੰਦੀ ਹੈ, ਉਹ ਚਾਹੇ ਦੁੱਖਾਂ ਦੀ ਮੈਲ ਹੋਵੇ, ਚਾਹੇ ਸਾਡੇ ਗੁੱਸੇ ਹੰਕਾਰ ਦੀ ਮੈਲ ਹੋਵੇ, ਤਾਂ ਹਰ ਹਾਲਤ ਵਿੱਚ ਉਹ ਮੈਲ ਸਾਡੇ ਅੰਦਰੋਂ ਉਤਰ ਜਾਂਦੀ ਹੈ। ਇਹਦੇ ਨਾਲ ਗੁਰੂ ਦੀ ਕਿਰਪਾ ਆਪਣੇ ਆਪ ਸਾਡੇ ਉੱਪਰ ਹੋ ਜਾਂਦੀ ਹੈ ਅਤੇ ਸਾਡੇ ਅੰਦਰ ਦਾ ਜੋ ਦੁੱਖ ਹੈ, ਉਹ ਪੂਰਨ ਤੌਰ ਤੇ ਖਤਮ ਹੋ ਜਾਂਦਾ ਹੈ। ਸੋ ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ, ਨਾਨਕ ਬੋਲੇ ਸਹਿਜ ਸੁਭਾਈ। ਸੰਗਤ ਜੀ, ਇਸ ਦੂਜੀ ਪੰਕਤੀ ਵਿੱਚ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਉੱਚੀ ਤੇ ਸਭ ਤੋਂ ਡੂੰਘੀ ਅਤੇ ਸਭ ਤੋਂ ਮੌਲਿਕ ਅਵਸਥਾ ਦਾ ਰਾਜ ਖੋਲ੍ਹ ਦਿੱਤਾ ਹੈ। ਸਹਿਜ ਸੁਭਾਈ, ਸਹਿਜ ਸਿੱਖ ਧਰਮ ਦਾ ਜ਼ਿਕਰ ਹੈ। ਇਹ ਉਹ ਅਵਸਥਾ ਹੈ ਜਿੱਥੇ ਜੀਵ ਆਪਣੇ ਅਸਲ ਸੁਭਾਅ ਵਿੱਚ ਆ ਜਾਂਦਾ ਹੈ, ਜਿੱਥੇ ਹਉਮੈ ਪੂਰੀ ਤਰ੍ਹਾਂ ਖਤਮ ਹੋ ਜਾਂਦੀ ਹੈ, ਜਿੱਥੇ ਕੋਈ ਜ਼ੋਰ ਨਹੀਂ, ਕੋਈ ਤਣਾਅ ਨਹੀਂ, ਕੋਈ ਲਾਲਚ ਨਹੀਂ।
ਕੋਈ ਸ਼ੱਕ ਨਹੀਂ, ਸਿਰਫ ਪਿਆਰ ਤੇ ਸਤਿਗੁਰ ਸੱਚੇ ਪਾਤਸ਼ਾਹ ਤੇ ਭਰੋਸਾ। ਜਦੋਂ ਤੁਸੀਂ ਇਹ ਜਾਪ ਕਰਦੇ ਹੋ ਕਿ ਨਾਨਕ ਬੋਲੇ ਸਹਿਜ ਸੁਭਾਏ, ਤਾਂ ਫਿਰ ਸੰਗਤ ਜੀ ਬਿਨਾਂ ਕਿਸੇ ਜ਼ਬਰਦਸਤੀ ਦੇ ਸਾਡੇ ਅੰਦਰ, ਸਾਡੇ ਮਨ ਅੰਦਰ ਪਿਆਰ ਹੀ ਪਿਆਰ ਪੈਦਾ ਹੋ ਜਾਂਦਾ ਹੈ। ਜਿਵੇਂ ਇੱਕ ਬੱਚਾ ਆਪਣੀ ਮਾਂ ਦੀ ਗੋਦ ਵਿੱਚ ਆ ਕੇ ਸੌਂ ਜਾਂਦਾ ਹੈ, ਤਾਂ ਉਸੇ ਤਰ੍ਹਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਵੀ ਸਾਨੂੰ ਆਪਣੀ ਬੁੱਕਲ ਵਿੱਚ ਲੈ ਲੈਂਦੇ ਹਨ। ਕਿਉਂਕਿ ਜਿਵੇਂ ਇੱਕ ਬੱਚੇ ਨੂੰ ਇਹ ਯਕੀਨ ਹੁੰਦਾ ਕਿ ਮੇਰੀ ਮਾਂ ਮੈਨੂੰ ਸੰਭਾਲ ਲਵੇਗੀ ਅਤੇ ਉਹ ਕਿਸੇ ਵੀ ਗੱਲ ਦਾ ਦੀ ਫਿਕਰ ਨਹੀਂ ਕਰਦਾ, ਫਿਰ ਉਸੇ ਤਰ੍ਹਾਂ ਜਦੋਂ ਤੁਸੀਂ ਜਪਦੇ ਹੋ ਨਾਨਕ ਬੋਲੇ ਸਹਿਜ ਸੁਭਾਏ, ਤਾਂ ਸੰਗਤ ਜੀ ਸਾਡੇ ਵਿੱਚ ਵੀ ਇਹ ਸਹਿਜ ਆ ਜਾਂਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਆਪਣੀ ਝੋਲੀ ਵਿੱਚ ਸਮਾ ਲਿਆ ਹੈ। ਜਿੱਥੇ ਕਿਸੇ ਵੀ ਗੱਲ ਦਾ ਜੋ ਵੀ ਜ਼ਿਕਰ ਹੈ, ਜੋ ਚਿੰਤਾ ਹੈ, ਦੁੱਖ ਹੈ, ਉਹ ਸਾਡੀ ਜ਼ਿੰਦਗੀ ਵਿੱਚੋਂ ਖਤਮ ਹੋ ਜਾਂਦੀ ਹੈ। ਜਦੋਂ ਅਸੀਂ ਜਪ ਕਰਦੇ ਹਾਂ, ਹਰ ਕਾ ਨਾਮ ਜਪਤ ਦੁੱਖ ਜਾਏ, ਨਾਨਕ ਬੋਲੇ ਸਹਿਜ ਸੁਭਾਏ, ਤਾਂ ਸੰਗਤ ਜੀ ਇਸ ਦੇ ਨਾਲ ਸਾਡੇ ਮਨ ਤੇ ਸਾਡੇ ਤਨ ਦੇ ਅਤੇ ਸਾਡੇ ਪਰਿਵਾਰ ਦੇ ਜੋ ਵੀ ਦੁੱਖ ਨੇ ਉਹ ਦੂਰ ਹੋ ਜਾਂਦੇ ਹਨ, ਉਹ ਜੜ ਤੋਂ ਖਤਮ ਹੋ ਜਾਂਦੇ ਹਨ ਅਤੇ ਗੁਰੂ ਦੀ ਕਿਰਪਾ ਸਾਡੇ ਤੇ ਬਰਸਣ ਲੱਗ ਪੈਂਦੀ ਹੈ। ਅਗਲੀ ਪੰਕਤੀ ਹੈ, ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾ ਕੀ ਸੇਵਾ ਲਾਗੇ। ਇਸ ਪੰਕਤੀ ਵਿੱਚ ਵੀ ਗੁਰੂ ਸਾਹਿਬਾਨ ਨੇ ਸਾਨੂੰ ਜ਼ਿੰਦਗੀ ਦੀ ਸਭ ਤੋਂ ਵੱਡੀ ਗੱਲ ਇੱਕੋ ਸਾਹ ਵਿੱਚ ਸਮਝਾ ਦਿੱਤੀ ਹੈ। ਚਾਰ ਪਦਾਰਥ ਜੇ ਕੋ ਮੰਗੇ, ਚਾਰ ਪਦਾਰਥ ਕਹਿਣ ਦਾ ਭਾਵ ਧਰਮ, ਅਰਥ, ਕਾਮ ਤੇ ਮੋਖ, ਭਾਵ ਸਦਾਚਾਰ, ਜੀਵਨ, ਧਨ, ਦੌਲਤ ਅਤੇ ਸੁੱਖ ਸਹੂਲਤਾਂ। ਚਾਰ ਹੀ ਪਦਾਰਥ ਹਨ ਇਨਸਾਨ ਦੀ ਜ਼ਿੰਦਗੀ ਦਾ ਅਸਲ ਮਕਸਦ। ਹਰ ਕੋਈ ਇਹਨਾਂ ਨੂੰ ਮੰਗਦਾ ਹੈ। ਹਰ ਕੋਈ ਚਾਹੁੰਦਾ ਹੈ ਕਿ ਮੇਰੇ ਘਰ ਪੈਸਾ ਹੋਵੇ, ਮੇਰੇ ਕੋਲ ਗੱਡੀ ਕਾਰ ਹੋਵੇ ਅਤੇ ਪੂਰਾ ਹੀ ਸੰਸਾਰ ਮੇਰੀ ਇੱਜ਼ਤ ਕਰੇ। ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਨੂੰ, ਪਰਮੇਸ਼ਰ ਨੂੰ ਖੁਸ਼ ਕਰ ਲੈਂਦੇ ਹਾਂ, ਤਾਂ ਇਹ ਸਾਰੀਆਂ ਚੀਜ਼ਾਂ ਹੀ ਸਾਡੀ ਝੋਲੀ ਵਾਹਿਗੁਰੂ ਜੀ ਪਾ ਦਿੰਦੇ ਹਨ। ਸਾਧ ਜਨਾਂ ਕੀ ਸੇਵਾ ਲਾਗੇ। ਜੇ ਕੋਈ ਇਹ ਚਾਰੇ ਪਦਾਰਥ ਮੰਗਦਾ ਹੈ ਤਾਂ ਉਹ ਆਪਣੇ ਸਾਧ ਜਨਾਂ ਦੀ ਸੇਵਾ ਵੀ ਕਰਦਾ ਹੈ। ਇਸ ਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਗੁਰੂ ਦੇ ਪਿਆਰੇ ਸਾਧ ਜਨਾਂ ਕੀ ਸੰਗਤ ਵਿੱਚ ਬੈਠਦੇ ਹੋ, ਉਹਨਾਂ ਦੀ ਸੰਗਤ ਦੀ ਸੇਵਾ ਕਰਦੇ ਹੋ, ਉਹਨਾਂ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਲਾਉਂਦੇ ਹੋ, ਉਹਨਾਂ ਦੇ ਮੂੰਹੋਂ ਨਿਕਲੇ ਬਚਨਾਂ ਨੂੰ ਅੰਮ੍ਰਿਤ ਸਮਝ ਕੇ ਪੀ ਲੈਂਦੇ ਹੋ, ਤਾਂ ਤੁਹਾਨੂੰ ਇਹ ਚਾਰੇ ਪਦਾਰਥ ਮੰਗਣੇ ਨਹੀਂ ਪੈਂਦੇ। ਇਹ ਚਾਰੇ ਪਦਾਰਥ ਤੁਹਾਡੀ ਝੋਲੀ ਦੇ ਵਿੱਚ ਗੁਰੂ ਆਪਣੇ ਆਪ ਪਾ ਦਿੰਦੇ ਹਨ। ਇਸ ਲਈ ਜਦੋਂ ਤੁਸੀਂ ਸੰਗ ਸਾਧ ਸੰਗਤ ਵਿੱਚ ਬੈਠਦੇ ਹੋ, ਤੁਹਾਡੇ ਅੰਦਰ ਦਾ ਜੋ ਹੰਕ ਅਹੰਕਾਰ ਹੈ ਉਹ ਮਿਟਣ ਲੱਗ ਪੈਂਦਾ ਹੈ। ਮਨ ਆਪਣੇ ਆਪ ਹੀ ਪਵਿੱਤਰ ਹੋ ਜਾਂਦਾ ਹੈ ਅਤੇ ਤੁਹਾਡਾ ਹਿਰਦਾ ਵਾਹਿਗੁਰੂ ਦੇ ਨਾਮ ਦੇ ਨਾਲ ਚਮਕਣ ਲੱਗ ਪੈਂਦਾ ਹੈ। ਇੱਕ ਸਾਧ ਜਨ ਕੀ ਨਜ਼ਰ ਦੀ ਕਿਰਪਾ ਨਾਲ ਜਨਮ ਜਮਾਂਤਰਾਂ ਦੇ ਪਾਪ ਕੱਟੇ ਜਾਂਦੇ ਹਨ। ਇੱਕ ਸਾਧ ਜਨਾਂ ਦੇ ਬਚਨ ਨੇ ਬਚਨ ਦੇ ਸਾਡੀ ਜ਼ਿੰਦਗੀ ਵਿੱਚ ਸੌਖਾ ਸੁੱਖ ਆ ਜਾਂਦੇ ਹਨ। ਸੋ ਸੰਗਤ ਜੀ, ਕਹਿਣ ਦਾ ਭਾਵ ਹੈ ਕਿ ਇੱਕ ਸਾਧ ਜਨ ਦੀ ਸੇਵਾ ਨਾਲ ਗੁਰੂ ਖੁਸ਼ ਹੋ ਜਾਂਦਾ ਹੈ। ਸਾਧ ਸੰਗਤ ਦੀ ਸੇਵਾ ਕਰਨ ਦੇ ਨਾਲ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਇਸ ਲਈ ਗੁਰੂ ਜੀ ਫਰਮਾਉਂਦੇ ਹਨ ਕਿ ਜੇ ਤੈਨੂੰ ਚਾਰੇ ਪਦਾਰਥ ਚਾਹੀਦੇ ਨੇ ਤਾਂ ਸਾਧੂਆਂ ਦੀ ਸੰਗਤ ਵਿੱਚ ਬੈਠ, ਗੁਰਬਾਣੀ ਪੜ੍ਹਨ ਵਾਲਿਆਂ ਦੀ ਸੰਗਤ ਵਿੱਚ ਬੈਠ, ਉਹਨਾਂ ਦੇ ਚਰਨਾਂ ਦੀ ਧੂੜ ਬਣ ਅਤੇ ਫਿਰ ਦੇਖੀ ਸਤਿਗੁਰ ਸੱਚੇ ਪਾਤਸ਼ਾਹ ਤੈਨੂੰ ਸਭ ਕੁਝ ਕਿਵੇਂ ਬਖਸ਼ਿਸ਼ ਕਰ ਦਿੰਦੇ ਹਨ। ਅੱਗੇ ਜਾ ਕੇ ਜਦੋਂ ਅਸੀਂ ਜਾਪ ਕਰਦੇ ਹਾਂ, ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੇ ਸਦ ਗਾਵੇ, ਤਾਂ ਇਸ ਪੰਕਤੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਸਭ ਤੋਂ ਵੱਡਾ ਤੇ ਸਭ ਤੋਂ ਸਿੱਧਾ ਤੇ ਸਭ ਤੋਂ ਡਰਾਉਣ ਵਾਲਾ ਸਵਾਲ ਪੁੱਛਿਆ ਹੈ ਕਿ ਤੂੰ ਸੱਚਮੁੱਚ ਆਪਣੇ ਅੰਦਰੋਂ ਦੁੱਖ ਮਿਟਾਉਣਾ ਚਾਹੁੰਦਾ ਹੈ? ਤਾਂ ਇਹ ਸਵਾਲ ਇੰਨਾ ਡੂੰਘਾ ਹੈ ਕਿ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਰਹਿੰਦੇ ਹਾਂ। ਅਸੀਂ ਬਾਹਰਲੇ ਦੁੱਖਾਂ ਨੂੰ ਮਿਟਾਉਣ ਲਈ ਦਿਨ ਰਾਤ ਰੋਂਦੇ ਹਾਂ। ਕੋਈ ਆਖਦਾ ਕਿ ਮੈਨੂੰ ਨੌਕਰੀ ਮਿਲ ਜਾਵੇ, ਕੋਈ ਘਰ ਦੇ ਝਗੜੇ ਨੂੰ ਖਤਮ ਕਰਨਾ ਚਾਹੁੰਦਾ ਹੈ। ਤਦ ਗੁਰੂ ਜੀ ਆਖਦੇ ਹਨ ਕਿ ਬਾਹਰਲੇ ਦੁੱਖ ਤਾਂ ਆਉਂਦੇ ਜਾਂਦੇ ਰਹਿੰਦੇ ਹਨ, ਪਰ ਅਸਲ ਬਿਮਾਰੀ ਤਾਂ ਸਾਡੇ ਅੰਦਰ ਵੱਸਦੀ ਹੈ। ਉਹ ਬਿਮਾਰੀ ਹੈ ਹਉਮੈ ਦੀ ਬਿਮਾਰੀ, ਅਹੰਕਾਰ ਦੀ ਬਿਮਾਰੀ। ਜਦੋਂ ਤੱਕ ਮੈਂ ਜਿਉਂਦੀ ਰਹੇਗੀ ਤਾਂ ਮੇਰਾ ਦੁੱਖ ਵੀ ਉਸੇ ਮੈਂ ਦੇ ਨਾਲ ਜਿਉਂਦਾ ਰਹੇਗਾ। ਜਦੋਂ ਤੱਕ ਅਸੀਂ ਆਪਣੇ ਆਪ ਨੂੰ ਸਭ ਤੋਂ ਵੱਡਾ ਤੇ ਸਭ ਤੋਂ ਹੁਸ਼ਿਆਰ ਅਤੇ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਅਮੀਰ ਸਮਝਾਂਗੇ ਨਾ, ਤਾਂ ਦੁੱਖ ਵੀ ਸਾਡਾ ਖਹਿੜਾ ਨਹੀਂ ਛੱਡਣਗੇ। ਗੁਰੂ ਜੀ ਆਖ ਰਹੇ ਨੇ, ਜੇ ਤੂੰ ਸੱਚਮੁੱਚ ਦੁੱਖ ਤੋਂ ਮੁਕਤ ਪਾਉਣਾ ਮੁਕਤੀ ਪਾਉਣਾ ਚਾਹੁੰਦਾ ਹੈ ਤਾਂ ਆਪਣੇ ਬਾਹਰਲੇ ਹਾਲਾਤਾਂ ਨੂੰ ਬਦਲਣ ਤੋਂ ਪਹਿਲਾਂ ਆਪਣੇ ਅੰਦਰਲੇ ਹਾਲਾਤ ਬਦਲਣ ਦੀ ਕੋਸ਼ਿਸ਼ ਕਰ, ਕਿਉਂਕਿ ਜਦੋਂ ਸਾਡੀ ਮੈਂ ਮਰ ਜਾਂਦੀ ਹੈ ਤਾਂ ਸਾਰੇ ਦੁੱਖ ਆਪਣੇ ਆਪ ਮਰ ਜਾਂਦੇ ਹਨ। ਇਹੀ ਸਭ ਤੋਂ ਵੱਡਾ ਸਬਕ ਹੈ। ਦੁੱਖ ਦਾ ਮੂਲ ਕਾਰਨ ਬਾਹਰ ਨਹੀਂ, ਸਾਡੇ ਅੰਦਰ ਵਸਦਾ ਹੈ। ਹਾਂਜੀ, ਜਿਸ ਦਿਨ ਅਸੀਂ ਆਪਣੇ ਅੰਦਰਲੇ ਮੈਂ ਨੂੰ ਪੂਰੀ ਤਰ੍ਹਾਂ ਮਾਰ ਦਿੰਦੇ ਹਾਂ, ਉਸੇ ਦਿਨ ਹੀ ਬਾਹਰੀ ਦੁਨੀਆ ਦੇ ਦੁੱਖ ਆਪਣੇ ਆਪ ਖਤਮ ਹੋ ਜਾਂਦੇ ਹਨ। ਅੱਗੇ ਪੰਕਤੀ ਵਿੱਚ ਹਰ ਹਰ ਨਾਮ ਹਿਰਦੇ ਸਦ ਗਾਵੇ। ਸੰਗਤ ਜੀ, ਇਸ ਵਿੱਚ ਗੁਰੂ ਸਾਹਿਬਾਂ ਨੇ ਸਾਨੂੰ ਅਹੰਕਾਰ ਨੂੰ ਖਤਮ ਕਰਨ ਦਾ ਤਰੀਕਾ ਵੀ ਦੱਸਿਆ ਹੈ। ਸੱਚੇ ਪਾਤਸ਼ਾਹ ਨੂੰ ਯਾਦ ਕਰਨ ਦਾ ਉਹ ਬ੍ਰਹਮ ਅਸਤਰ ਹੈ ਜਿਹੜਾ ਸਾਡੇ ਅਹੰਕਾਰ ਨੂੰ ਖਤਮ ਕਰ ਦਿੰਦਾ ਹੈ। ਜਦੋਂ ਅਸੀਂ ਸੱਚੇ ਪਾਤਸ਼ਾਹ ਨੂੰ ਆਪਣੇ ਹਰ ਸਾਹ ਨਾਲ ਯਾਦ ਕਰਦੇ ਹਾਂ ਤਾਂ ਸਾਡੇ ਵਿੱਚੋਂ ਮੈਂ ਘਟ ਜਾਂਦੀ ਹੈ ਤੇ ਤੂੰ ਤੂੰ ਵੱਧ ਜਾਂਦਾ ਹੈ। ਜਦੋਂ ਦਿਲ ਸਾਡਾ ਸੱਚੇ ਪਾਤਸ਼ਾਹ ਦੀ ਧੁਨੀ ਲਗਾਉਂਦਾ ਹੈ, ਪਾਤਸ਼ਾਹ ਨੂੰ ਯਾਦ ਕਰਦਾ ਹੈ, ਤਾਂ ਸੰਗਤ ਜੀ, ਸਾਡੇ ਅੰਦਰ ਦੀ ਜੋ ਮੈਂ ਹੁੰਦੀ ਹੈ ਉਹ ਚੁੱਪ ਹੋ ਜਾਂਦੀ ਹੈ। ਕਹਿਣ ਦਾ ਭਾਵ ਹੈ ਕਿ ਨਾਮ ਜਪਣਾ ਕੋਈ ਰਸਮ ਨਹੀਂ, ਇਹ ਕੋਈ ਟਾਈਮ ਪਾਸ ਨਹੀਂ, ਇਹ ਤਾਂ ਅਹੰਕਾਰ ਨੂੰ ਮਾਰਨ ਦੀ ਸਭ ਤੋਂ ਸਿੱਧੀ ਤੇ ਸਭ ਤੋਂ ਸ਼ਕਤੀਸ਼ਾਲੀ ਵਿਧੀ ਹੈ। ਜਿਵੇਂ ਅੱਗ ਵਿੱਚ ਲੱਕੜ ਪੈ ਜਾਂਦੀ ਹੈ ਤੇ ਸੜ ਕੇ ਸੁਆਹ ਹੋ ਜਾਂਦੀ ਹੈ, ਜਿਵੇਂ ਹੀ ਤਿਵੇਂ ਹੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਜਾਵਾਂਗੇ, ਸਾਡੇ ਅੰਦਰ ਦਾ ਅਹੰਕਾਰ ਜੜ੍ਹ ਤੋਂ ਖਤਮ ਹੋ ਜਾਵੇਗਾ। ਕਿਉਂਕਿ ਗੁਰੂ ਜੀ ਫਰਮਾਉਂਦੇ ਹਨ ਕਿ ਜੇ ਤੂੰ ਸੱਚਮੁੱਚ ਆਪਣਾ ਦੁੱਖ ਮਿਟਾਉਣਾ ਹੈ ਤਾਂ ਆਪਣੇ ਅੰਦਰ ਦੇ ਅਹੰਕਾਰ ਨੂੰ ਖਤਮ ਕਰ ਤੇ ਆਪਣੇ ਹਿਰਦੇ ਵਿੱਚ ਪਾਤਸ਼ਾਹ ਨੂੰ ਬਿਠਾ ਕੇ ਪਰਮਾਤਮਾ ਦਾ ਨਾਮ ਜਪ। ਇਸ ਨਾਲ ਸਾਡੇ ਅੰਦਰ ਦਾ ਦੁੱਖ ਪੂਰਨ ਤੌਰ ਤੇ ਖਤਮ ਹੋ ਜਾਵੇਗਾ। ਚਾਰ ਹੀ ਪੰਕਤੀਆਂ, ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਈ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾ ਕੀ ਸੇਵਾ ਲਾਗੀ। ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੈ ਸਦ ਗਾਵੇ। ਇਹਨਾਂ ਪੰਕਤੀਆਂ ਦਾ ਜਦੋਂ ਅਸੀਂ ਜਾਪ ਪੂਰਨ ਸਰਧਾ ਤੇ ਪੂਰਨ ਭਰੋਸੇ ਨਾਲ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਸਾਰੇ ਦੁੱਖ ਮਿਟਾ ਦਿੰਦੇ ਹਨ ਤੇ ਸਾਡੀਆਂ ਅੜੀਆਂ ਹੋਈਆਂ ਅਰਦਾਸਾਂ ਪੂਰੀਆਂ ਕਰਦੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।